ਕੁਆਲਿਟੀ ਕੀ ਹੁੰਦੀ ਆ, ਤੁਹਾਨੂੰ ਆਜੋ ਦਿਖਾਉਨੇ ਆਗੇ। ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ। ਆਪਾਂ ਖੜੇ ਸੀਗੇ ਕਮਾਲਪੁਰੇ ਵਾਲੇ ਕੰਮ ਤੇ। ਆਪਣਾ ਵਿਦ ਮਟੀਰੀਅਲ ਕੰਮ ਆ ਜਿਹੜਾ, ਤੁਹਾਨੂੰ ਪਤਾ ਹੀ ਆ ਹਨਾ, ਦੱਸਿਆ ਪਹਿਲਾਂ ਵੀਡੀਓ ਪਾ ਕੇ। ਤੇ ਬੜੇ ਲੋਕਾਂ ਨੇ ਨਾ, ਠੇਕੇਦਾਰਾਂ ਨੇ ਕੁਆਲਿਟੀ ਕੁਆਲਿਟੀ ਕਹਿ ਕੇ ਨਾ ਫੇਸਬੁੱਕ ਤੇ ਵੀਡੀਓ ਪਾ ਕੇ ਰੌਲਾ ਪਾਇਆ ਹੁੰਦਾ ਵੀ ਅਸੀਂ ਬੈਸਟ ਕੁਆਲਿਟੀ ਕਰਦੇ ਆ ਜਾਂ ਇਦਾਂ ਉਦਾਂ। ਕੁਆਲਿਟੀ ਕੀ ਹੁੰਦੀ ਆ, ਤੁਹਾਨੂੰ ਆਜੋ ਦਿਖਾਉਨੇ ਆਗੇ। ਆ ਆਪਣਾ ਕੰਮ ਨਾ ਨੀਹਾਂ ਭਰੀਆਂ ਨੇ ਆਪਾਂ ਕਮਾਲਪੁਰੇ। ਮਾੜੀ ਨਿਗਾਹ ਮਾਰਿਓ ਵੀ ਚਾਰ ਚੁਫੇਰੇ ਨਾ ਕਰੰਡੀ ਪਲਾਸਟਰ ਕਰਕੇ ਆਪਾਂ ਜਮਾਂ ਐਨ ਚੀਖਾ ਬੰਦ ਕਰੀਆਂ ਪਈਆਂ ਗੀਆਂ। ਤੇ ਪਹਿਲਾਂ ਇਹ ਆਪਾਂ ਇੱਥੇ ਤੱਕ ਭਰਤ ਪਿਆ ਸੀ, ਇੱਥੇ ਤੱਕ ਵੀ ਪਹਿਲਾਂ ਕਰੰਡੀ ਪਲਾਸਟਰ ਕਰਿਆ ਸੀਗਾ। ਤੇ ਹੁਣ ਇਹਦੇ ਤੇ 9 ਬਾਈ 9 ਦਾ ਬੀਮ ਪਾ ਕੇ ਦੁਬਾਰਾ ਸਾਰਾ ਕਰੰਡੀ ਪਲਾਸਟਰ ਕਰਿਆ ਗਾ। ਤੇ ਉੱਤੇ ਦੋ ਰਦੇ ਲਾਏ ਆ, ਕਿਉਂਕਿ ਭਰਤ ਜ਼ਿਆਦਾ ਹੋ ਗਿਆ ਸੀਗਾ, ਉੱਚਾ ਕਹਿੰਦੇ ਵੀ ਨਹੀਂ ਕਰਨਾ, ਨਹੀਂ ਤਾਂ ਅੱਗੇ ਅਸੀਂ ਚਾਰ ਰਦੇ ਲਾਉਣੇ ਹੁੰਦੇ ਆ। ਤੇ ਉਧਰ ਕੰਧ ਦੀ DPC ਪਾਤੀ ਆ। ਤੇ ਜਿਹੜੇ ਕੁਆਲਿਟੀ ਕੁਆਲਿਟੀ ਕਹਿ ਕੇ ਰੌਲਾ ਪਾਉਂਦੇ ਹੁੰਦੇ ਆ ਨਾ ਵੀ ਅਸੀਂ ਬੈਸਟ ਕੁਆਲਿਟੀ ਦਿੰਦੇ ਆ, ਆਹ ਕੁਆਲਿਟੀ ਆਹ ਹੁੰਦੀ ਹੈਗੀ, ਠੀਕ ਹੈ ਨਾ। ਆਹ ਪੌੜੀਆਂ ਵਾਲਾ ਅੱਡਾ ਵੀ ਇਹ ਦੇਖ ਲਓ ਵੀ ਚਾਰ ਚੁਫੇਰੋਂ ਕਰੰਡੀ ਪਲਾਸਟਰ ਕਰਿਆ ਪਿਆ ਹੈਗਾ। ਤੇ ਬਾਕੀ ਕਿਵੇਂ ਲੱਗਦਾ ਆਪਣਾ ਕੰਮ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਆਪਣੇ ਪੇਜ ਨੂੰ ਫੋਲੋ ਕਰ ਲਿਓ। ਧੰਨਵਾਦ।